ਸਤਿ ਸ੍ਰੀ ਅਕਾਲ ਜੀ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਅੱਜ ਦੀ ਕਹਾਣੀ ਇੱਕ ਵਪਾਰੀ ਦੀ ਹੈ। ਉਹ ਆਪਣਾ ਬਹੁਤ ਵੱਡਾ ਵਪਾਰ ਸ਼ੁਰੂ ਕਰਨਾ ਚਾਹੁੰਦਾ ਸੀ, ਇਸ ਲਈ ਉਹ ਬਾਹਰਲੇ ਦੇਸ਼ ਜਾਣਾ ਚਾਹੁੰਦਾ ਸੀ। ਉਸਨੇ ਮਾਪਿਆਂ ਕੋਲ ਆਪਣੀ ਬਾਹਰ ਜਾਣ ਦੀ ਜਿੱਦ ਰੱਖੀ ਤੇ ਉਸਦੇ ਮਾਪਿਆਂ ਨੇ ਕਿਹਾ ਕਿ ਹੁਣ ਤੇਰੀ ਵਿਆਹ ਦੀ ਉਮਰ ਹੋ ਗਈ ਹੈ ਤੇ ਤੇਰੇ ਵਿਆਹ ਕਰਾਉਣ ਤੋਂ ਬਾਅਦ ਹੀ ਤੂੰ ਬਾਹਰ ਜਾ ਸਕਦਾ ਹਾਂ। ਉਸਨੇ ਆਪਣੇ ਮਾਪਿਆਂ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ ਕਿ ਫਿਰ ਉਸਦੇ ਮਾਂ-ਪਿਓ ਨੇ ਇੱਕ ਲੜਕੀ ਲੱਭ ਕੇ ਉਸਦਾ ਵਿਆਹ ਕਰ ਦਿੱਤਾ। ਉਸਦੇ ਮਾਂ-ਪਿਓ ਨੇ ਕਿਹਾ ਕਿ ਵਿਆਹ ਤੋਂ ਬਾਅਦ ਜੋ ਤੇਰੀ ਮਰਜ਼ੀ ਹੋਊ, ਜੋ ਤੇਰੀ ਪਤਨੀ ਕਹੇਗੀ, ਤੂੰ ਉਸੇ ਤਰ੍ਹਾਂ ਹੀ ਕਰ ਸਕਦਾ ਹਾਂ। ਫਿਰ ਵਿਆਹ ਦੇ ਚਾਰ ਪੰਜ ਮਹੀਨੇ ਬਾਅਦ ਉਸਨੇ ਆਪਣੀ ਜਿੱਦ ਫਿਰ ਆਪਣੇ ਮਾਪਿਆਂ ਅੱਗੇ ਰੱਖੀ ਤੇ ਉਸਦੇ ਮਾਂ-ਪਿਓ ਨੇ ਕਿਹਾ ਕਿ ਹੁਣ ਤੂੰ ਜਾ ਸਕਦਾ ਹੈ। ਉਹ ਆਪਣੀ ਪਤਨੀ ਨੂੰ ਆਪਣੇ ਮਾਂ-ਪਿਓ ਕੋਲ ਛੱਡ ਕੇ ਬਾਹਰ ਚਲਾ ਗਿਆ ਤੇ ਬਾਹਰ ਜਾਣ ਤੋਂ ਪਹਿਲਾਂ ਉਸਨੇ ਆਪਣੇ ਘਰ ਵਾਲਿਆਂ ਨੂੰ ਬਹੁਤ ਸਾਰੇ ਸੁਪਨੇ ਦਿਖਾਏ ਕਿ ਜਦੋਂ ਮੈਂ ਬਾਹਰ ਜਾਵਾਂਗਾ ਤਾਂ ਉੱਥੇ ਬਹੁਤ ਸਾਰਾ ਪੈਸਾ ਕਮਾਵਾਂਗਾ, ਫਿਰ ਆਪਣੇ ਕੋਲੇ ਬਹੁਤ ਵੱਡਾ ਘਰ ਹੋਵੇਗਾ, ਵੱਡੀਆਂ ਗੱਡੀਆਂ ਹੋਣਗੀਆਂ ਤੇ ਆਪਣੇ ਕੋਲੇ ਬਹੁਤ ਸਾਰੀ ਧਨ ਦੌਲਤ ਹੋਵੇਗੀ। ਉਸਦੇ ਮਾਪੇ ਆਪਣੇ ਪੁੱਤਰ ਦੀ ਜਿੱਦ ਅੱਗੇ ਹਾਰ ਗਏ ਤੇ ਉਸਦੇ ਮਾਂ-ਪਿਓ ਨੇ ਅਤੇ ਪਤਨੀ ਨੇ ਵੀ ਉਸਨੂੰ ਬਾਹਰ ਜਾਣ ਦੀ ਇਜਾਜ਼ਤ ਦੇ ਦਿੱਤੀ। ਹੋਇਆ ਵੀ ਸਭ ਸੱਚ ਹੀ। ਉਸਨੇ ਵਿਦੇਸ਼ ਜਾ ਕੇ ਬਹੁਤ ਸਾਰੀ ਮਿਹਨਤ ਕੀਤੀ ਤੇ ਬਹੁਤ ਸਾਰਾ ਧਨ ਕਮਾਇਆ। ਉਸਨੇ ਘਰੋਂ ਬਾਹਰ ਜਾ ਕੇ ਆਪਣੀ ਪਤਨੀ ਅਤੇ ਮਾਂ-ਪਿਓ ਕੋਲ ਬਹੁਤ ਸਾਰਾ ਪੈਸਾ ਭੇਜਿਆ। ਉਹ ਉਹਨਾਂ ਦਾ ਹਾਲ ਚਾਲ ਚਿੱਠੀਆਂ ਰਾਹੀਂ ਪੁੱਛਦਾ ਤੇ ਉਹ ਵੀ ਆਪਣਾ ਹਾਲ ਚਾਲ ਉਸ ਨੂੰ ਚਿੱਠੀਆਂ ਰਾਹੀਂ ਦੱਸਦੇ। ਉਸ ਨੂੰ ਵਿਦੇਸ਼ ਗਏ ਨੂੰ ਅਠਾਰਾਂ ਤੋਂ ਵੀਹ ਸਾਲ ਹੋ ਗਏ ਸੀ। ਉਹ ਕਦੇ ਵੀ ਆਪਣੇ ਦੇਸ਼ ਮੁੜ ਕੇ ਵਾਪਸ ਨਾ ਆਇਆ। ਉਸ ਨੂੰ ਉੱਥੇ ਪੈਸਾ ਕਮਾਉਣ ਦੀ ਹੀ ਹੋੜ ਲੱਗੀ ਰਹਿੰਦੀ ਸੀ। ਉਸ ਦੇ ਮਾਂ-ਪਿਓ ਅਤੇ ਉਸ ਦੀ ਪਤਨੀ ਨੇ ਇੱਧਰ ਬਹੁਤ ਸਾਰੀ ਜ਼ਮੀਨ ਵੀ ਖਰੀਦੀ ਤੇ ਬਹੁਤ ਵੱਡਾ ਮਹਿਲ ਵਰਗਾ ਘਰ ਵੀ ਬਣਾ ਲਿਆ ਸੀ। ਉਸ ਦੇ ਘਰ ਉਸ ਦੇ ਮਗਰੋਂ ਇੱਕ ਧੀ ਵੀ ਪੈਦਾ ਹੋਈ ਸੀ। ਉਸ ਦੀ ਪਤਨੀ ਨੇ ਉਸ ਦੀ ਧੀ ਨੂੰ ਪੁੱਤਰਾਂ ਵਾਂਗ ਪਾਲਿਆ ਅਤੇ ਉਸ ਦੇ ਪੁੱਤਰਾਂ ਵਰਗੇ ਕੱਪੜੇ ਪਹਿਨਾਉਂਦੀ ਸੀ। ਉਸ ਦੀ ਮਾਂ ਲੋਕਾਂ ਦੀਆਂ ਨਜ਼ਰਾਂ ਤੋਂ ਆਪਣੀ ਧੀ ਨੂੰ ਬਚਾ ਕੇ ਰੱਖਦੀ ਸੀ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਹ ਕੁੜੀ ਹੈ ਜਾਂ ਮੁੰਡਾ। ਉਸ ਨੂੰ ਮੁੰਡਿਆਂ ਵਾਂਗ ਹੀ ਪਿਆਰ ਕਰਦੀ ਤੇ ਉਸ ਨਾਲ ਮੁੰਡਿਆਂ ਵਾਂਗ ਵਿਵਹਾਰ ਕਰਦੀ ਸੀ। ਫਿਰ ਇੱਕ ਦਿਨ ਵਪਾਰੀ ਦੇ ਦਿਲ ਵਿੱਚ ਆਇਆ ਕਿ ਹੁਣ ਮੇਰੀ ਉਮਰ ਵੀ ਬਹੁਤ ਹੋ ਗਈ ਹੈ ਤੇ ਮੈਂ ਪੈਸਾ ਵੀ ਬਹੁਤ ਕਮਾ ਲਿਆ, ਹੁਣ ਮੈਨੂੰ ਆਪਣੇ ਘਰ ਵਾਪਸ ਆਪਣੇ ਪਤਨੀ ਤੇ ਬੱਚਿਆਂ ਕੋਲ ਜਾਣਾ ਚਾਹੀਦਾ ਹੈ। ਉਸਨੇ ਇਹ ਸੋਚ ਕੇ ਆਪਣੀ ਟਿਕਟ ਕਰਾ ਲਈ ਤੇ ਉਹ ਆਪਣੇ ਜਹਾਜ਼ ਵਿੱਚ ਬੈਠ ਕੇ ਵਾਪਸ ਆਪਣੇ ਦੇਸ਼ ਪਰਤਣ ਲਈ ਰਵਾਨਾ ਹੋ ਗਿਆ। ਜਹਾਜ਼ ਵਿੱਚ ਉਸਨੂੰ ਦੋ ਤਿੰਨ ਦਿਨ ਲੱਗੇ। ਉਸਨੂੰ ਉੱਥੇ ਇੱਕ ਆਦਮੀ ਮਿਲਿਆ ਜੋ ਕਿ ਬਹੁਤ ਹੀ ਚਿੰਤਾ ਵਿੱਚ ਬੈਠਾ ਸੀ।
ਇਹ ਵਪਾਰੀ ਉਸ ਦੇ ਕੋਲ ਗਿਆ ਤੇ ਇਸ ਨੇ ਉਸ ਦੀ ਚਿੰਤਾ ਦਾ ਕਾਰਨ ਪੁੱਛਿਆ ਤਾਂ ਉਸ ਨੇ ਦੱਸਿਆ ਕਿ ਮੈਂ ਇੱਕ ਬਹੁਤ ਹੀ ਗਿਆਨੀ ਆਦਮੀ ਹਾਂ ਤੇ ਮੈਂ ਆਪਣੇ ਗਿਆਨ ਦੀਆਂ ਗੱਲਾਂ ਇਸ ਸ਼ਹਿਰ ਵਿੱਚ ਵੇਚਣ ਆਇਆ ਸੀ, ਪਰ ਮੈਨੂੰ ਅਜੇ ਤੱਕ ਕੋਈ ਚੰਗਾ ਗਾਹਕ ਹੀ ਨਹੀਂ ਮਿਲਿਆ ਤੇ ਜੇ ਮੇਰੀ ਗੱਲ ਕਿਸੇ ਨੇ ਨਾ ਖਰੀਦੀ ਤਾਂ ਮੇਰਾ ਰੋਟੀ ਪਾਣੀ ਦਾ ਗੁਜ਼ਾਰਾ ਨਹੀਂ ਚੱਲਣਾ। ਇਸ ਵਪਾਰੀ ਨੇ ਕਿਹਾ ਕਿ ਤੇਰੇ ਗਿਆਨ ਦੀ ਗੱਲ ਮੈਂ ਮੁੱਲ ਲੈ ਸਕਦਾ ਜੇਕਰ ਤੂੰ ਚਾਹਵੇਂ। ਤਾਂ ਅੱਗੋਂ ਉਸ ਗਿਆਨੀ ਨੇ ਕਿਹਾ ਕਿ ਇਸ ਗਿਆਨ ਦੀ ਤੈਨੂੰ ਬਹੁਤ ਵੱਡੀ ਕੀਮਤ ਵੀ ਚੁਕਾਉਣੀ ਪੈਣੀ ਹੈ, ਇਸ ਦੇ ਬਦਲੇ ਮੈਨੂੰ ਮੋਹਰਾਂ ਦੇਣੀਆਂ ਪੈਣਗੀਆਂ। ਤਾਂ ਵਪਾਰੀ ਇਸ ਦੀ ਗੱਲ ਸੁਣ ਕੇ ਹੈਰਾਨ ਵੀ ਹੋਇਆ ਤੇ ਉਸ ਨਾਲ ਉਸਨੇ ਸੌਦਾ ਵੀ ਪੱਕਾ ਕਰ ਲਿਆ ਤੇ ਉਸ ਤੋਂ ਗਿਆਨ ਦੀ ਗੱਲ ਪੁੱਛਣ ਲੱਗਿਆ। ਉਸ ਗਿਆਨੀ ਆਦਮੀ ਨੇ ਝੱਟ ਉਸ ਨਾਲ ਸੌਦਾ ਪੱਕਾ ਕਰਿਆ ਤੇ ਉਸ ਨੂੰ ਗਿਆਨ ਦੀ ਪਹਿਲੀ ਗੱਲ ਦੱਸੀ। ਉਸਨੇ ਕਿਹਾ ਕਿ ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਦੋ ਮਿੰਟ ਜ਼ਰੂਰ ਸੋਚ ਲਈਂ, ਬਸ ਇਹੀ ਹੈ ਮੇਰੇ ਗਿਆਨ ਦੀ ਗੱਲ। ਇਹ ਸੁਣ ਕੇ ਵਪਾਰੀ ਚੁੱਪ ਕਰ ਗਿਆ ਕਿ ਐਡੀ ਵੱਡੀ ਕੀਮਤ ਤੇ ਇਸ ਦੇ ਵਿੱਚ ਗਿਆਨ ਵਾਲੀ ਕਿਹੜੀ ਗੱਲ ਹੈ। ਉਹ ਕੁਝ ਨਾ ਬੋਲਿਆ ਤੇ ਚੁੱਪਚਾਪ ਆ ਕੇ ਆਪਣੀ ਜਗ੍ਹਾ ਤੇ ਬੈਠ ਗਿਆ। ਅਗਲੇ ਦਿਨ ਉਸਦਾ ਜਹਾਜ਼ ਉਸਦੇ ਦੇਸ਼ ਵਿੱਚ ਪਹੁੰਚ ਗਿਆ ਤੇ ਉੱਥੋਂ ਉਹ ਸਿੱਧਾ ਆਪਣੇ ਘਰ ਪਹੁੰਚਿਆ। ਘਰ ਪਹੁੰਚਦੇ ਹੀ ਉਸਨੂੰ ਰਾਤ ਪੈ ਗਈ ਸੀ। ਰਾਤ ਨੂੰ ਜਦੋਂ ਆਪਣੇ ਘਰ ਪਹੁੰਚਿਆ ਤਾਂ ਉਸਦੇ ਘਰ ਦੇ ਨੌਕਰ ਨੇ ਗੇਟ ਖੋਲ੍ਹਿਆ ਤੇ ਉਹ ਸਿੱਧਾ ਅੰਦਰ ਗਿਆ। ਉਹ ਆਪਣੇ ਅੰਦਰ ਆਪਣੇ ਪਤਨੀ ਦੇ ਕਮਰੇ ਵਿੱਚ ਜਾ ਕੇ ਵੇਖਦਾ ਹੈ ਕਿ ਉਸਦੀ ਪਤਨੀ ਦੇ ਨਾਲ ਬੈੱਡ ਤੇ ਕੋਈ ਨੌਜਵਾਨ ਸੁੱਤਾ ਪਿਆ ਹੈ। ਉਹ ਸਾਰਾ ਕੁਝ ਦੇਖ ਕੇ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਤੇ ਆਪਣੇ ਆਪ ਤੇ ਸ਼ਰਮਿੰਦਾ ਹੁੰਦਾ ਹੈ ਕਿ ਮੈਂ ਇੰਨੇ ਸਾਲ ਵਿਦੇਸ਼ਾਂ ਵਿੱਚ ਕਮਾਈ ਕੀਤੀ ਕਿ ਮੈਂ ਆਪਣਾ ਬਹੁਤ ਵੱਡਾ ਕਾਰੋਬਾਰ ਸ਼ੁਰੂ ਕਰ ਸਕਾਂ, ਪਰ ਮੇਰੀ ਪਤਨੀ ਇੱਥੇ ਕੀ ਕੀ ਗੁੱਲ ਖਿਲਾਉਂਦੀ ਹੈ। ਅੱਜ ਮੈਂ ਇਸ ਨੂੰ ਛੱਡਣਾ ਹੀ ਨਹੀਂ। ਇਹ ਸੋਚਦਾ ਸੋਚਦਾ ਉਹ ਦੂਸਰੇ ਕਮਰੇ ਵਿੱਚ ਗਿਆ ਤੇ ਉੱਥੋਂ ਤਲਵਾਰ ਚੱਕ ਲਿਆਂਦੀ ਤੇ ਉਸਨੇ ਤਲਵਾਰ ਨੂੰ ਮਿਆਨ ਵਿੱਚੋਂ ਕੱਢਿਆ ਹੀ ਸੀ ਕਿ ਆਪਣੀ ਪਤਨੀ ਤੇ ਵਾਰ ਕਰਨ ਲੱਗਾ ਸੀ ਤਾਂ ਉਸ ਨੂੰ ਗਿਆਨੀ ਦੀ ਗੱਲ ਯਾਦ ਆ ਗਈ ਕਿ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਦੋ ਮਿੰਟ ਜ਼ਰੂਰ ਸੋਚ ਲਈਂ। ਉਹ ਇਸ ਲਈ ਜਲਦੀ ਜਲਦੀ ਰੁਕ ਗਿਆ ਤੇ ਉਸ ਦੀ ਕਿਰਪਾਨ ਜਦੋਂ ਮਾਰਨ ਉਸਨੇ ਪਿੱਛੇ ਕੀਤੀ ਸੀ ਤਾਂ ਉਹ ਕਿਸੇ ਪਿੱਛੇ ਵਸਤੂ ਨਾਲ ਟਕਰਾ ਗਈ ਤੇ ਉਸ ਦੀ ਆਵਾਜ਼ ਆਉਣ ਤੇ ਉਸ ਦੀ ਪਤਨੀ ਦੀ ਜਾਗ ਖੁੱਲ੍ਹ ਗਈ। ਫਿਰ ਉਸ ਦੀ ਪਤਨੀ ਉਸ ਨੂੰ ਦੇਖ ਕੇ ਬਹੁਤ ਖੁਸ਼ ਹੋਈ ਤੇ ਉੱਠ ਕੇ ਜਲਦੀ ਜਲਦੀ ਉਸ ਦੇ ਪੈਰੀਂ ਹੱਥ ਲਾਏ ਤੇ ਕਹਿਣ ਲੱਗੀ ਕਿ ਤੁਸੀਂ ਕਦੋਂ ਆਏ? ਤੁਸੀਂ ਮੈਨੂੰ ਆਪਣੇ ਆਉਣ ਦੀ ਖਬਰ ਕਿਉਂ ਨਹੀਂ ਦਿੱਤੀ? ਤਾਂ ਵਪਾਰੀ ਬਹੁਤ ਗੁੱਸੇ ਵਿੱਚ ਸੀ ਤੇ ਉਹ ਆਪਣੀ ਪਤਨੀ ਨੂੰ ਕੋਈ ਜਵਾਬ ਨਾ ਦੇ ਸਕਿਆ।
ਇਹਨਾਂ ਗੱਲਾਂ ਨੂੰ ਕਰਦਿਆਂ ਕਰਦਿਆਂ ਹੀ ਉਹ ਜੋ ਮੁੰਡਾ ਨਾਲ ਦੇ ਬੈੱਡ ਤੇ ਸੁੱਤਾ ਪਿਆ ਸੀ, ਉਹ ਵੀ ਉੱਠ ਖੜਾ ਹੋਇਆ ਤੇ ਉਸ ਦੀ ਪਤਨੀ ਕਹਿਣ ਲੱਗੀ, ਪੁੱਤਰ ਉੱਠ, ਤੇਰੇ ਪਿਤਾ ਜੀ ਆਏ ਤੇ ਆਪਣੇ ਪਿਤਾ ਜੀ ਕੇ ਪੈਰੀਂ ਹੱਥ ਲਾ। ਜਦੋਂ ਉਹ ਮੁੰਡਾ ਉਸਦੇ ਪੈਰੀਂ ਹੱਥ ਲਾਉਣ ਲੱਗਿਆ ਤੇ ਉਸਦੇ ਸਿਰ ਤੇ ਜੋ ਕੱਪੜਾ ਬੰਨ੍ਹਿਆ ਹੋਇਆ ਸੀ ਉਹ ਖੁੱਲ੍ਹ ਗਿਆ ਤੇ ਉਸਦੇ ਲੰਬੇ ਲੰਬੇ ਵਾਲ ਉਸਦੇ ਪੈਰਾਂ ਨੂੰ ਲੱਗ ਗਏ। ਤਾਂ ਵਪਾਰੀ ਇਹ ਸਭ ਦੇਖ ਕੇ ਹੈਰਾਨ ਰਹਿ ਗਿਆ। ਤਾਂ ਆਪਣੀ ਪਤਨੀ ਨੂੰ ਕਹਿਣ ਲੱਗਿਆ ਕਿ ਇਹ ਸਭ ਕੀ? ਤਾਂ ਉਸਦੀ ਪਤਨੀ ਨੇ ਦੱਸਿਆ ਕਿ ਜਦੋਂ ਤੁਸੀਂ ਚਲੇ ਗਏ ਸੀ ਫਿਰ ਮਾਤਾ ਪਿਤਾ ਜੀ ਦੀ ਵੀ ਮੌਤ ਹੋ ਗਈ ਸੀ ਤੇ ਅਸੀਂ ਘਰ ਵਿੱਚ ਦੋਨੋਂ ਮਾਵਾਂ ਧੀਆਂ ਇਕੱਲੀਆਂ ਸੀ ਤੇ ਮੈਂ ਲੋਕਾਂ ਦੇ ਡਰ ਤੋਂ ਆਪਣੀ ਧੀ ਨੂੰ ਪੁੱਤਰ ਬਣਾ ਕੇ ਰੱਖਦੀ ਸੀ ਤਾਂ ਕਿ ਕਿਸੇ ਨੂੰ ਇਹ 'ਤੇ ਸ਼ੱਕ ਨਾ ਹੋਵੇ। ਆਪਣੀ ਪਤਨੀ ਦੀ ਗੱਲ ਸੁਣ ਕੇ ਉਸ ਵਪਾਰੀ ਨੇ ਕਿਰਪਾਨ ਪਰੇ ਵਗਾਹ ਕੇ ਮਾਰੀ ਤਾਂ ਉਸ ਨੂੰ ਉਸ ਗਿਆਨੀ ਦੀ ਗੱਲ ਯਾਦ ਆਉਣ ਲੱਗੀ ਕਿ ਗੁੱਸਾ ਕਰਨ ਤੋਂ ਪਹਿਲਾਂ ਉਹ ਦੋ ਮਿੰਟ ਜ਼ਰੂਰ ਸੋਚ ਲੈਣਾ। ਤੇ ਹੋਇਆ ਵੀ ਇਹੀ ਉਸ ਵਪਾਰੀ ਨਾਲ। ਉਸ ਨੇ ਕਿਰਪਾਨ ਚਲਾਉਣ ਤੋਂ ਪਹਿਲਾਂ ਆਪਣਾ ਹੱਥ ਜੋ ਰੋਕ ਲਿਆ ਸੀ ਤੇ ਬਹੁਤ ਵੱਡੀ ਅਣਹੋਣੀ ਹੋਣ ਤੋਂ ਬਚ ਗਈ ਸੀ। ਜੇਕਰ ਇੱਕਦਮ ਕਿਰਪਾਨ ਵਗਾਹ ਕੇ ਮਾਰਦਾ ਤਾਂ ਉਸ ਨੇ ਆਪਣੀ ਨੌਜਵਾਨ ਤੇ ਇਕਲੌਤੀ ਧੀ ਦਾ ਕਤਲ ਕਰ ਦੇਣਾ ਸੀ ਤੇ ਫਿਰ ਉਸ ਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੋਣਾ ਸੀ। ਇਸ ਲਈ ਕਿਸੇ ਵੀ ਗੱਲ ਨੂੰ ਕਰਨ ਤੋਂ ਪਹਿਲਾਂ ਦੋ ਮਿੰਟ ਜ਼ਰੂਰ ਸੋਚੋ। ਗੁੱਸਾ ਕਰਨਾ ਸਾਡੀ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ। ਗੁੱਸੇ ਵਿੱਚ ਕਈ ਵਾਰ ਅਸੀਂ ਬਹੁਤ ਵੱਡੇ ਵੱਡੇ ਅਪਰਾਧ ਕਰ ਬੈਠਦੇ ਹਾਂ, ਪਰ ਮਗਰੋਂ ਸਾਡੇ ਪੱਲੇ ਸਿਰਫ ਪਛਤਾਵਾ ਹੀ ਪੈਂਦਾ ਹੈ। ਇਸ ਲਈ ਕਿਸੇ ਵੀ ਕੰਮ ਨੂੰ ਕਰਨ ਤੋਂ ਪਹਿਲਾਂ ਉਸ ਦੇ ਬਾਰੇ ਸ਼ਾਂਤ ਮਨ ਨਾਲ ਜ਼ਰੂਰ ਸੋਚੋ। ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।